Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਵਿਧਾਇਕ Kunwar Vijay Pratap ਨੇ AAP M L A Raman Arora ਦੀ ਗ੍ਰਿਫਤਾਰੀ ਨੂੰ ਲੈ ਭਗਵੰਤ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ ਤੇ ਇਸ ਨੂੰ ਲੈ ਹੀ ਉਹਨਾਂ ਨੇ ਪੋਸਟ ਕਰ ਲਿਖਿਆ, ਜਲੰਧਰ ਦੇ ਵਿਧਾਇਕ Raman Arora ਦੀ ਗ੍ਰਿਫਤਾਰੀ ਅਤੇ ਉਹਨਾਂ ਦੇ ਵਿਰੁੱਧ ਦਰਜ ਐਫ ਆਈ ਆਰ ਬਾਰੇ ਸੁਣ ਕੇ ਬਹੁਤ ਹੈਰਾਨੀ ਹੋਈ, ਕਿਉਂਕਿ ਉਹ ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰ ਵਜੋਂ ਜਾਣੇ ਜਾਂਦੇ ਸਨ। ਵਿਧਾਇਕ ਸਾਹਿਬ ਨੂੰ ਅਕਸਰ ਮੁੱਖ ਮੰਤਰੀ ਜੀ ਦੇ ਪਰਿਵਾਰ ਦੇ ਨਜ਼ਦੀਕੀ ਮੈਂਬਰਾਂ ਦੀ ਮੇਜ਼ਬਾਨੀ ਕਰਦੇ ਦੇਖਿਆ ਜਾਂਦਾ ਸੀ। ਕੁਝ ਲੋਕ ਇਸ ਨੂੰ ਲੁਧਿਆਣਾ 'ਚ ਹੋਣ ਜਾ ਰਹੀ ਉਪ ਚੋਣ ਨਾਲ ਜੋੜ ਰਹੇ ਹਨ ਤਾਂ ਕੋਈ ਇਸ ਨੂੰ ਕੋਰ ਭ੍ਰਿਸ਼ਟਾਚਾਰ ਮਾਮਲਾ ਕਹਿ ਰਿਹਾ। ਇਸ ਤਰ੍ਹਾਂ ਸੰਗਰੂਰ ਉਪ ਚੋਣ ਤੋਂ ਪਹਿਲਾਂ ਮਾਨਯੋਗ ਵਿਧਾਇਕ ਅਤੇ ਸਿਹਤ ਮੰਤਰੀ ਵਿਜੇ ਸਿੰਗਲਾ ਜੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਪਰ ਉਹਨਾਂ ਦੇ ਖਿਲਾਫ ਕੁਝ ਵੀ ਨਹੀਂ ਮਿਲਿਆ ਅਤੇ ਮਾਮਲਾ ਅਦਾਲਤ 'ਚ ਨਹੀਂ ਜਾ ਸਕਿਆ। ਸੱਚ ਕੀ ਹੈ, ਇਹ ਸਾਡੀ ਸਮਝ ਤੋਂ ਪਰੇ ਹੈ, ਪਰ ਇਹ ਸੱਚ ਹੈ ਕਿ ਸਾਡੀ ਪਾਰਟੀ 'ਚ ਮੋਨੀਟਰਿੰਗ ਦਾ ਕੋਈ ਸਿਸਟਮ ਨਹੀਂ ਹੈ। ਜੇ ਕੋਈ ਐਮ ਐਲ ਏ ਜਾਂ ਮੰਤਰੀ, ਕੋਈ ਲੀਡਰ ਗਲਤੀ ਕਰਦਾ ਹੈ ਤਾਂ ਉਸ ਨੂੰ ਸਮਝਾ ਬੁਝਾ ਕੇ ਸਹੀ ਰਾਹ 'ਤੇ ਲਿਆਉਣ ਵਾਲਾ ਕੋਈ ਨਹੀਂ ਹੈ, ਨਾ ਹੀ ਅਜਿਹਾ ਕੋਈ ਪ੍ਰਬੰਧ ਕੀਤਾ ਗਿਆ। ਅਜਿਹੀ ਸਥਿਤੀ ਪਾਰਟੀ ਅਤੇ ਸਰਕਾਰ ਦੀ ਭਰੋਸੇਯੋਗਤਾ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ ਅਤੇ ਵਿਰੋਧੀ ਪਾਰਟੀਆਂ ਨੂੰ ਇਸ ਦਾ ਸਿੱਧਾ ਫਾਇਦਾ ਹੁੰਦਾ ਹੈ। ਉਹ ਪਹਿਲਾਂ ਤੋਂ ਹੀ ਇਸ ਦੀ ਭਾਲ ਕਰਦੇ ਆ ਰਹੇ ਹਨ। ਖੈਰ, ਸੱਚਾਈ ਜੋ ਵੀ ਹੋਵੇ, ਅਸੀਂ ਪਾਰਟੀ ਅਤੇ ਸਰਕਾਰ ਦੀ ਭਰੋਸੇਯੋਗਤਾ ਨੂੰ ਬਚਾਉਣ ਲਈ ਹਰ ਤਰੀਕੇ ਨਾਲ ਕੋਸ਼ਿਸ਼ ਕਰਦੇ ਰਵਾਂਗੇ। ਤਾਂ ਐਮਐਲਏ Kunwar Vijay Pratap ਵੱਲੋਂ ਭਗਵੰਤ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ AAP M L A Raman Arora ਦੀ ਗ੍ਰਿਫਤਾਰੀ ਨੂੰ ਲੈ। Kunwar Vijay Pratap ਵੱਲੋਂ ਪਾਰਟੀ ਦੇ ਹਰ ਮਸਲੇ ਤੇ ਬੇਬਾਕੀ ਨਾਲ ਗੱਲ ਰੱਖੀ ਜਾਂਦੀ ਹੈ ਤੇ ਹਰ ਵਾਰੀ ਆਪਣਾ ਪੱਖ ਵੀ ਰੱਖਿਆ ਜਾਂਦਾ, ਤੇ ਹੁਣ ਇਸ ਤੇ ਹੀ Raman Arora ਦੀ ਗ੍ਰਿਫਤਾਰੀ ਨੂੰ ਲੈ ਵੀ ਉਹਨਾਂ ਨੇ ਵੱਡੇ ਸਵਾਲ ਭਗਵੰਤ ਮਾਨ ਤੇ ਖੜੇ ਕੀਤੇ ਨੇ ਕਿ ਇੱਕੋਦਮ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਦੇ ਖਿਲਾਫ ਉਹਨਾਂ ਨੇ ਐਕਸ਼ਨ ਲੈਣਾ ਪਿਆ। ਤੇ ਇਸ ਦੇ ਨਾਲ ਹੀ Kunwar Vijay Pratap ਨੇ ਇਹ ਵੀ ਕਿਹਾ ਕਿ ਜੇਕਰ ਇਸ ਦਾ ਤੇ ਕੋਈ ਗਲਤੀ ਕਰਦਾ ਵੀ ਹੈ ਤੇ ਪਾਰਟੀ 'ਚ ਇੱਦਾਂ ਦੇ ਕੋਈ ਮੋਨੀਟਰਿੰਗ ਸਿਸਟਮ ਵੀ ਜਾਂ ਕੋਈ ਵਿਅਕਤੀ ਵੀ ਨਹੀਂ ਹੈ ਜੋ ਸਮਝਾ ਸਕੇ ਤੇ ਉਸਨੂੰ ਸਹੀ ਰਾਹ 'ਤੇ ਪਾ ਸਕੇ। Raman Arora ਦੀ ਗ੍ਰਿਫਤਾਰੀ ਨੂੰ ਲੈ ਵੀ ਉਹਨਾਂ ਨੇ ਭਗਵੰਤ ਮਾਨ ਤੇ ਆਪਣੀ ਪਾਰਟੀ ਤੇ ਵੱਡੇ ਸਵਾਲ ਜ਼ਰੂਰ ਚੁੱਕੇ ਨੇ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ Raman Arora ਦੀ ਗ੍ਰਿਫਤਾਰੀ ਨੂੰ ਲੈ ਤੇ ਉਹਨਾਂ ਤੇ ਲੱਗੇ ਇਲਜ਼ਾਮਾਂ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.